ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਪਤਨੀ ਦੀ ਘਟਾਈ ਗਈ ਸੁਰੱਖਿਆ, ਕੇਂਦਰੀ ਗ੍ਰਹਿ ਮੰਤਰਾਲੇ ਨੇ ਲਿਆ ਫੈਸਲਾ। ਹੁਣ Z plus ਦੀ ਥਾਂ ਮਿਲੇਗਾ Z security cover. Ludhiana ਪੱਛਮੀ ਦੀ ਜ਼ਿਮਨੀ ਚੋਣ ਲੜਨਗੇ ਭਾਰਤ ਭੂਸ਼ਣ ਆਸ਼ੂ। ਕਾਂਗਰਸ ਹਾਈਕਮਾਨ ਨੇ ਆਸ਼ੂ ਦੇ ਨਾਂ ਦਾ ਕੀਤਾ ਐਲਾਨ। ਕੈਪਟਨ ਤੇ ਚੰਨੀ ਸਰਕਾਰ 'ਚ ਰਹਿ ਚੁੱਕੇ ਨੇ ਮੰਤਰੀ। ਨਸ਼ੇ ਖਿਲਾਫ ਹਰਿਆਣਾ ਸਰਕਾਰ ਦੀ ਸਾਈਕਲੋਥੌਨ, ਸੀਐਮ ਸੈਣੀ ਨੇ ਸਾਈਕਲ ਚਲਾ ਕੇ ਨੌਜਵਾਨਾਂ ਨੂੰ ਨਸ਼ਾ ਮੁਕਤੀ ਦਾ ਦਿੱਤਾ ਸੰਦੇਸ਼। ਸੱਤਰ ਸਕੂਲਾਂ ਦੇ ਸਟੂਡੈਂਟਸ ਹੋਏ ਸ਼ਾਮਲ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ। ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਦੇ ਮਾਮਲੇ ਦੇ ਵਿੱਚ ਸਿਆਸਤ ਹੁਣ ਤੇਜ਼ ਹੁੰਦੀ ਜਾ ਰਹੀ ਹੈ। ਹੁਣ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਅੰਬੇਡਕਰ ਦੇ ਬੁੱਤ ਤੇ ਪਹਿਰਾ ਦੇਣ ਦਾ ਐਲਾਨ ਕਰ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਪਾਇਲ ਤੋਂ ਵਿਧਾਇਕ ਮਨਵਿੰਦਰ ਸਿੰਘ Giaspura ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਚੌਦਾਂ ਅਪ੍ਰੈਲ ਨੂੰ ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤਾਂ ਦੀ ਅਸੀਂ ਰੱਖਿਆ ਕਰਾਂਗੇ। Giaspura ਨੇ ਕਿਹਾ ਹੈ ਕਿ ਸਮਾਜ ਦੇ ਵਿੱਚ ਤਣਾਅ ਪੈਦਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਡਾਕਟਰ ਬੀ ਆਰ ਅੰਬੇਡਕਰ ਪੂਰੇ ਦੇਸ਼ ਦਾ ਮਾਣ ਨੇ ਅਤੇ ਗੁਰਪਤਵੰਤ ਪੰਨੂ ਨੂੰ ਸਿੱਖ ਸਿਧਾਂਤਾਂ ਦੀ ਸਮਝ ਨਹੀਂ ਹੈ। Giaspura ਦੇ ਵੱਲੋਂ ਇਹ ਕਿਹਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਵਿਦੇਸ਼ 'ਚ ਬੈਠੇ ਅੱਤਵਾਦੀ ਪੰਨੂ ਨੇ ਚੌਦਾਂ ਅਪ੍ਰੈਲ ਨੂੰ ਪੰਜਾਬ ਭਰ ਦੇ ਵਿੱਚ ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤਾਂ ਨੂੰ ਨੁਕਸਾਨ ਪਹੁੰਚਾਉਣ ਦੀ ਗਿੱਦੜ ਧਮਕੀ ਦਿੱਤੀ ਹੈ, ਜਿਸ ਤੋਂ ਬਾਅਦ punjab police ਵੀ ਅਲਰਟ ਤੇ ਹੈ। ਹਾਲਾਂਕਿ ਭਾਜਪਾ ਵੱਲੋਂ ਪਹਿਲਾਂ ਹੀ ਡਾਕਟਰ ਅੰਬੇਡਕਰ ਦੇ ਬੁੱਤ ਤੇ ਪਹਿਰਾ ਦੇਣ ਦਾ ਐਲਾਨ ਕਰ ਦਿੱਤਾ ਗਿਆ ਸੀ ਤੇ ਹੁਣ ਆਮ ਆਦਮੀ ਪਾਰਟੀ ਵੀ ਇਸ ਦੇ ਵਿੱਚ ਸਾਹਮਣੇ ਆ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਪਾਇਲ ਤੋਂ ਵਿਧਾਇਕ ਮਨਵਿੰਦਰ ਸਿੰਘ Giaspura ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਹੈ ਕਿ Aam Aadmi party doctor B R Ambedkar ਦੇ ਬੁੱਤਾਂ ਦੀ ਰੱਖਿਆ ਕਰੇਗੀ। ਚੌਦਾਂ ਅਪ੍ਰੈਲ ਜਿਸ ਦਿਨ ਅੰਬੇਦਕਰ ਜਯੰਤੀ ਹੈ, ਉਸੇ ਦਿਨ ਜੋ ਗੁਰਪਤਵੰਤ ਪੰਨੂ ਹੈ ਉਸ ਦੇ ਵੱਲੋਂ ਇਹ ਧਮਕੀ ਦਿੱਤੀ ਗਈ ਹੈ। ਫਿਲੌਰ ਦੇ ਵਿੱਚ ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਦੇ ਲੱਗੇ ਸ਼ੀਸ਼ੇ ਤੇ ਇਹ ਇਤਰਾਜ਼ਯੋਗ ਸ਼ਬਦਾਵਲੀ ਲਿਖੀ ਗਈ ਸੀ, ਬੁੱਤਾਂ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਆਖੀ ਗਈ ਸੀ। ਤੇ ਹੁਣ ਇਸ ਮਾਮਲੇ ਦੇ ਵਿੱਚ ਜਿੱਥੇ ਪਹਿਲਾਂ ਬੀਜੇਪੀ ਦੇ ਸੀਨੀਅਰ ਆਗੂ ਵਿਜੇ ਸਾਂਪਲਾ ਸਾਹਮਣੇ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਰਾਖੀ ਕਰਾਂਗੇ, ਜੇ ਕਿਸੇ ਨੇ ਮਾਂ ਦਾ ਦੁੱਧ ਪੀਤਾ ਹੈ ਤਾਂ ਹੱਥ ਲਾ ਕੇ ਦਿਖਾਵੇ। ਗੁਰਪਤਵੰਤ ਪੰਨੂ ਨੂੰ ਚੈਲੰਜ ਕਰ ਦਿੱਤਾ ਸੀ। ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਤੇ ਪਹਿਰਾ ਦੇਣ ਦਾ ਐਲਾਨ ਕਰ ਦਿੱਤਾ ਗਿਆ।
ਅੰਬੇਦਕਰ ਜੀ ਸਾਡੇ ਰਹਿਬਰ ਨੇ। ਅਸੀਂ ਚੌਦਾਂ ਤਰੀਕ ਨੂੰ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਡੰਡੇ ਤੇ ਝੰਡੇ ਨਾਲ ਉਹਨਾਂ ਦੇ ਬੁੱਤਾਂ ਦੀ ਜਿਹੜੀ ਰਾਖੀ ਕਰਾਂਗੇ। ਅਸੀਂ ਇਦਾਂ ਦੇ ਲੋਕਾਂ ਦੀਆਂ ਗਿੱਦੜ ਭਬਕੀਆਂ ਤੋਂ ਡਰਨ ਵਾਲੇ ਨਹੀਂ ਤੇ ਇਹਨਾਂ ਨੂੰ ਸਖਤ ਚੇਤਾਵਨੀ ਕਿ ਬਾਜ ਆ ਜਾਓ, ਨਹੀਂ ਤਾਂ ਜੋ ਸਾਡਾ ਸਮਾਜ ਹੈ ਉਹ ਇਹਨਾਂ ਦੇ ਨਾਲ ਜੋ ਹਸ਼ਰ ਕਰੇਗਾ, ਇਹ ਮੈਨੂੰ ਲੱਗਦਾ ਕਿ ਉਹ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਦਾ ਨਹੀਂ ਹੋਇਆ ਹੋਣਾ।
ਤਾਂ ਮਨਵਿੰਦਰ ਸਿੰਘ ਗਿਆਸਪੁਰ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਦੂਜੇ ਪਾਸੇ ਵਿਜੇ ਸਾਂਪਲਾ, ਦੋਵਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਅਸੀਂ ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਦੀ ਰਾਖੀ ਕਰਾਂਗੇ।
ਭੀਮ ਰਾਓ ਅੰਬੇਦਕਰ ਜੀ ਸਾਡੇ ਰਹਿਬਰ ਨੇ। ਅਸੀਂ ਚੌਦਾਂ ਤਰੀਕ ਨੂੰ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਡੰਡੇ ਤੇ ਝੰਡੇ ਨਾਲ ਉਹਨਾਂ ਦੇ ਬੁੱਤਾਂ ਦੀ ਜਿਹੜੀ ਰਾਖੀ ਕਰਾਂਗੇ। ਅਸੀਂ ਇਦਾਂ ਦੇ ਲੋਕਾਂ ਦੀਆਂ ਗਿੱਦੜ ਭਬਕੀਆਂ ਤੋਂ ਡਰਨ ਵਾਲੇ ਨਹੀਂ ਤੇ ਇਹਨਾਂ ਨੂੰ ਸਖਤ ਚੇਤਾਵਨੀ ਕਿ ਬਾਜ ਆ ਜਾਓ, ਨਹੀਂ ਤਾਂ ਜੋ ਸਾਡਾ ਸਮਾਜ ਹੈ ਉਹ ਇਹਨਾਂ ਦੇ ਨਾਲ ਜੋ ਹਸ਼ਰ ਕਰੇਗਾ, ਇਹ ਮੈਨੂੰ ਲੱਗਦਾ ਕਿ ਉਹ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਦਾ ਨਹੀਂ ਹੋਇਆ ਹੋਣਾ।
ਨੂੰ।
ਗੁਰਪਤਵੰਤ ਜਿਹੜੇ ਪੰਨੂ ਵਰਗੇ ਜਿਹੜੇ ਘਟੀਆ ਇਨਸਾਨ ਆ, ਸਮਾਜ ਨੂੰ ਗੰਧਲਾ ਕਰਦੇ ਨੇ, ਜਿਨ੍ਹਾਂ ਦੀ ਪਹਿਚਾਣ ਨਾ ਤਾਂ ਹਿੰਦੂਆਂ ਚ ਆਉਂਦੀ ਹੈ, ਸਿੱਖ ਉਹ ਹੈ ਨਹੀਂ, ਹਿੰਦੂ ਆਪਣੇ ਆਪ ਨੂੰ ਮੰਨਦਾ ਨਹੀਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹਦੀ ਨਸਲ ਕੀ ਹੈ। ਉਹ ਐਸੇ ਵਿਅਕਤੀ ਜਿਹੜੇ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਐਸਾ ਅਪਸ਼ਬਦ ਬੋਲਦੇ ਆ ਔਰ ਇਹ ਚੈਲੰਜ ਕਰਦੇ ਕਿ ਚੌਦਾਂ ਅਪ੍ਰੈਲ ਨੂੰ ਉਹ ਜਿਹੜੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਨੂੰ ਤੋੜਨਗੇ। ਔਰ ਮੈਂ ਇੱਥੋਂ ਉਹਨਾਂ ਨੂੰ ਚੈਲੰਜ ਸਿੱਧਾ ਕੀਤਾ ਕਰਦਾ ਕਿ ਜੇ ਉਹਨੇ ਮਾਂ ਦਾ ਦੁੱਧ ਪੀਤਾ ਤੇ ਉਹ ਚੌਦਾਂ ਤਰੀਕ ਨੂੰ ਮੈਂ ਆਪ ਉੱਥੇ ਫਿਲੌਰ ਦੇ ਉਸੇ ਸਟੈਚੂ ਦੇ ਉੱਤੇ ਰੱਖਾਂਗਾ ਔਰ ਬੈਠਾਂਗਾ, ਪਹਿਰਾ ਦਿਆਂਗਾ। ਜੇ ਮਾਂ ਦਾ ਦੁੱਧ ਪੀਤਾ ਤੇ ਉੱਥੇ ਆਣ ਕੇ ਸਾਹਮਣੇ ਹੱਥ ਲਾ ਕੇ ਦਿਖਾਈ, ਤੇਰੇ ਉੱਥੇ ਜਿਹੜੇ ਦਿਲ ਸਮਾਜ ਦੇ ਲੋਕ ਤੇਰੇ ਉਸੇ ਹੱਥ ਨੂੰ ਨਾ ਕੱਟ ਕੇ ਰੱਖ ਦੇਣਗੇ।
ਅੱਗੇ ਵਧਦੇ ਹਾਂ, ਪੰਜਾਬ ਕਾਂਗਰਸ ਦੇ ਨਾਲ ਜੁੜੀ ਵੱਡੀ ਖਬਰ ਹੈ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੋਂ ਕਾਂਗਰਸ ਦੇ ਹੀ ਕੁਝ ਲੀਡਰ ਨਾਰਾਜ਼ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਭੁਪੇਸ਼ ਬਘੇਲ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਰਾਜਾ ਵੜਿੰਗ ਦੀ ਸ਼ਿਕਾਇਤ ਭੁਪੇਸ਼ ਬਘੇਲ ਤੱਕ ਪਹੁੰਚ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਰਾਜਾ ਵੜਿੰਗ ਤੋਂ ਪੰਜਾਬ ਕਾਂਗਰਸ ਦੇ ਕਈ ਲੀਡਰ ਨਾਰਾਜ਼ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ, ਫੈਸਲਿਆਂ ਨੂੰ ਲੈ ਕੇ ਰਾਜਾ ਵੜਿੰਗ ਤੋਂ ਨਾਰਾਜ਼ ਨੇ ਅਤੇ ਨਾਰਾਜ਼ ਲੀਡਰਾਂ ਨੇ ਹਾਈਕਮਾਨ ਨੂੰ ਵੜਿੰਗ ਦੀ ਸ਼ਿਕਾਇਤ ਤੱਕ ਕਰ ਦਿੱਤੀ ਹੈ। ਇਸ ਦੇ ਨਾਲ ਹੀ ਜੋ ਕਿੱਕੀ ਢਿੱਲੋਂ ਨੂੰ ਨੋਟਿਸ ਜਾਰੀ ਹੋਇਆ, ਉਸ ਨੂੰ ਲੈ ਕੇ ਪ੍ਰਗਟ ਸਿੰਘ ਭਾਰਤ ਭੂਸ਼ਣ ਆਸ਼ੂ ਨੇ ਵੀ ਇਤਰਾਜ਼ ਪ੍ਰਗਟਾਇਆ ਹੈ। ਰਾਣਾ ਗੁਰਜੀਤ ਸਣੇ ਕਈ ਲੀਡਰ ਨਾਰਾਜ਼ ਦੱਸੇ ਜਾ ਰਹੇ ਨੇ। ਕਿੱਕੀ ਢਿੱਲੋਂ ਨੂੰ ਅਨੁਸ਼ਾਸਨਹੀਨਤਾ ਦਾ ਨੋਟਿਸ ਜਾਰੀ ਹੋਇਆ ਹੈ ਤੇ ਇਹ ਵੀ ਕਿਹਾ ਗਿਆ ਇਹਨਾਂ ਨਾਰਾਜ਼ ਲੀਡਰਾਂ ਦੇ ਵੱਲੋਂ ਕਿ ਜੋ ਰਾਜਾ ਵੜਿੰਗ ਨੇ ਉਹ ਫੈਸਲਿਆਂ ਨੂੰ ਲੈ ਕੇ ਉਹਨਾਂ ਦੀ ਰਾਏ ਨਹੀਂ ਲੈਂਦੇ, ਇਹ ਵੀ ਕਿਹਾ ਗਿਆ। ਤਾਂ ਕੁਝ ਕਾਂਗਰਸੀ ਆਗੂ ਨਾਰਾਜ਼ ਦੱਸੇ ਜਾ ਰਹੇ ਨੇ ਅਤੇ ਆਸ਼ੂ ਦੇ ਵੱਲੋਂ ਨਿੱਜੀ ਤੌਰ ਤੇ ਵੀ ਵੜਿੰਗ ਦੀ ਸ਼ਿਕਾਇਤ ਕੀਤੀ ਗਈ ਹੈ। ਹਾਲਾਂਕਿ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣਾ ਪੱਛਮੀ ਤੋਂ ਉਮੀਦਵਾਰ ਐਲਾਨ ਦਿੱਤਾ ਹੈ, ਜਿਸ ਨੂੰ ਲੈ ਕੇ ਵੀ ਪਾਰਟੀ ਦੇ ਵਿੱਚ ਇਕਸੁਰਤਾ ਘੱਟ ਹੀ ਨਜ਼ਰ ਆ ਰਹੀ ਹੈ। ਦੂਜੇ ਪਾਸੇ ਹੁਣ ਪੰਜਾਬ ਕਾਂਗਰਸ ਇੰਚਾਰਜ ਭੂਪੇਸ਼ ਬਘੇਲ ਨੂੰ ਸ਼ਿਕਾਇਤ ਕੀਤੀ ਗਈ ਹੈ। ਪ੍ਰਗਟ ਸਿੰਘ, ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਸਣੇ ਕਈ ਲੀਡਰ ਨਾਰਾਜ਼ ਨਜ਼ਰ ਆ ਰਹੇ ਨੇ ਰਾਜਾ ਵੜਿੰਗ।
ਢਿੱਲੋਂ ਜੀ ਦੀ ਇੰਟਰਵਿਊ ਮਾਮਲੇ ਦੇ ਵਿੱਚ ਰਾਜਾ
ਇਹ ਇਹ ਦੁਪਹਿਰੇ ਪੀਸੀ ਕਰਨਗੇ ਸਾਡੇ ਆ ਕੇ ਲੀਡਰ, ਉਹਨਾਂ ਤੋਂ ਸਵਾਲ ਪੁੱਛੋ।
ਕੀ ਢਿੱਲੋਂ ਜੀ ਦੀ ਇੰਟਰਵਿਊ ਮਾਮਲੇ ਦੇ ਵਿੱਚ ਰਾਜਾ
ਇਹ ਇਹ ਦੁਪਹਿਰੇ ਪੀਸੀ ਕਰਨਗੇ ਸਾਡੇ ਆ ਕੇ ਲੀਡਰ, ਉਹਨਾਂ ਤੋਂ ਸਵਾਲ ਪੁੱਛੋ।
ਕੀ ਢਿੱਲੋਂ ਜੀ ਦੀ ਇੰਟਰਵਿਊ ਮਾਮਲੇ ਦੇ ਵਿੱਚ ਰਾਜਾ
ਇਹ ਇਹ ਦੁਪਹਿਰੇ ਪੀਸੀ ਕਰਨਗੇ ਸਾਡੇ ਆ ਕੇ ਲੀਡਰ, ਉਹਨਾਂ ਤੋਂ ਸਵਾਲ ਪੁੱਛੋ।
ਤੁਸੀਂ ਐਮਪੀ ਦਾ ਜ਼ਿਕਰ ਕੀਤਾ, ਐਮਪੀ ਰਾਜਾ ਵੜਿੰਗ ਨੇ ਲੁਧਿਆਣੇ ਤੋਂ, ਖਾਸ ਕਰ ਤੁਸੀਂ ਕਾਫੀ ਮਦਦ ਕੀਤੀ, ਕਾਫੀ ਮਦਦ ਕੀਤੀ ਉਹਨਾਂ।
ਸਾਰੇ ਸਾਰੇ ਨਾਲ ਨੇ, ਸਾਰੇ ਨਾਲ ਨੇ, ਸਾਰੇ ਨਾਲ ਨੇ, ਸਾਰੇ ਦੋਸਤ ਸਾਰੇ ਨਾਲ।
ਕਾਂਗਰਸ ਦੇ ਸੀਨੀਅਰ ਲੀਡਰ ਵਰਿੰਦਰ ਸਿੰਘ ਢਿੱਲੋਂ news18 ਤੇ ਜੁੜੇ। ਢਿੱਲੋਂ ਸਾਹਿਬ, ਬਘੇਲ ਹੋਰਾਂ ਦੇ ਨਾਲ ਮੀਟਿੰਗ ਕੀਤੀ, ਕਈ ਸਾਰੇ ਮਸਲੇ।
ਤਾਂ ਰਾਜਾ ਵੜਿੰਗ ਦੀ ਸ਼ਿਕਾਇਤ ਨੂੰ ਲੈ ਕੇ ਭਾਰਤ ਭੂਸ਼ਣ ਆਸ਼ੂ ਹਾਲਾਂਕਿ ਸਵਾਲਾਂ ਤੋਂ ਜ਼ਰੂਰ ਬਚਦੇ ਨਜ਼ਰ ਆਏ ਨੇ, ਪਰ ਉਹਨਾਂ ਨੇ ਕਿਹਾ ਕਿ ਇੱਕ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਦੋ ਵਜੇ, ਪਾਰਟੀ ਦੇ ਵੱਡੇ ਆਗੂ ਉਸ 'ਚ ਸ਼ਾਮਲ ਹੋਣਗੇ, ਉਹਨਾਂ ਤੋਂ ਤੁਸੀਂ ਜ਼ਰੂਰ ਇਹ ਸਵਾਲ ਲੈ ਸਕਦੇ ਹੋ। ਦਰਅਸਲ ਸਾਬਕਾ ਵਿਧਾਇਕ ਨੇ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਤੇ ਉਹਨਾਂ ਨੂੰ ਅਨੁਸ਼ਾਸਨਹੀਨਤਾ ਦਾ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ ਪਾਰਟੀ ਹਾਈਕਮਾਨ ਦੇ ਵੱਲੋਂ, ਤਾਂ ਉਸੇ ਨੂੰ ਲੈ ਕੇ ਰਾਜਾ ਵੜਿੰਗ ਦੇ ਨਾਲ ਨਾਰਾਜ਼ਗੀ ਜ਼ਾਹਿਰ ਕੀਤੀ ਗਈ ਹੈ ਤੇ ਇਹ ਵੀ ਕਿਹਾ ਗਿਆ ਕਿ ਫੈਸਲਿਆਂ ਦੇ ਵਿੱਚ ਰਾਜਾ ਵੜਿੰਗ ਰਾਏ ਤੱਕ ਨਹੀਂ ਲੈਂਦੇ। ਜੇਕਰ ਵਿਰੋਧ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਰਾਣਾ ਗੁਰਜੀਤ, ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ ਵਰਗੇ ਲੀਡਰ ਸ਼ਾਮਲ ਨੇ ਤੇ ਅੱਜ ਜੋ ਕਪੂਰਥਲਾ ਦੇ ਵਿੱਚ ਦੋ ਵੱਖ-ਵੱਖ ਰੈਲੀਆਂ ਹੋ ਰਹੀਆਂ ਨੇ ਉਸ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ, ਕਾਂਗਰਸ ਕੀ ਇਕਜੁੱਟ ਹੈ ਜਾਂ ਨਹੀਂ। ਹਾਲਾਂਕਿ ਵਾਰ-ਵਾਰ ਕਾਂਗਰਸ ਦੇ ਲੀਡਰ ਇਹ ਕਹਿੰਦੇ ਨਜ਼ਰ ਆਏ ਨੇ ਕਿ ਅਸੀਂ ਇਕਜੁੱਟ ਹਾਂ, ਪਰ ਇੱਕੋ ਹਲਕੇ ਦੇ ਵਿੱਚ ਦੋ ਕਾਂਗਰਸ ਦੇ ਪ੍ਰੋਗਰਾਮ ਹੋ ਰਹੇ ਨੇ, ਜਿਸ ਨੂੰ ਲੈ ਕੇ ਵੀ ਸਵਾਲ ਨੇ। ਦੂਜੇ ਪਾਸੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਅਤੇ ਭਾਰਤ ਭੂਸ਼ਣ ਆਸ਼ੂ ਵੀ ਇੱਕ ਸੁਰ ਨਜ਼ਰ ਨਹੀਂ ਆ ਰਹੇ।
ਕਾਂਗਰਸ ਦੇ ਸੀਨੀਅਰ ਲੀਡਰ ਵਰਿੰਦਰ ਸਿੰਘ ਢਿੱਲੋਂ news18 ਤੇ ਜੁੜੇ। ਢਿੱਲੋਂ ਸਾਹਿਬ, ਬਘੇਲ ਹੋਰਾਂ ਦੇ ਨਾਲ ਮੀਟਿੰਗ ਕੀਤੀ, ਕਈ ਸਾਰੇ ਮਸਲਿਆਂ ਤੇ ਗੱਲਬਾਤ ਹੋਈ। ਕਹਿੰਦੇ ਕਿ ਭਰਤ ਭੂਸ਼ਣ ਆਸ਼ੂ ਹੋਰਾਂ ਦੇ ਨਾਲ ਕੋਈ ਨਹੀਂ ਖੜਿਆ ਔਰ ਨਾਲ ਹੀ ਨਾਲ ਕਿੱਕੀ ਢਿੱਲੋਂ ਹੋਰਾਂ ਨੂੰ ਨੋਟਿਸ ਦੇਣਾ ਇਹ ਗਲਤ ਹੈ। ਪ੍ਰਦੇਸ਼ ਕਾਂਗਰਸ ਪ੍ਰਧਾਨ ਦੀ ਕਾਰਵਾਈ ਨੂੰ ਲੈ ਕੇ ਸੰਤੁਸ਼ਟ ਨਹੀਂ ਹੈ ਬਹੁਤ ਸਾਰੇ ਲੀਡਰ। ਕਿਹੜੇ ਕਿਹੜੇ ਲੀਡਰਾਂ ਨੇ ਮੁਲਾਕਾਤ ਕੀਤੀ ਔਰ ਕੀ ਗੱਲਬਾਤ ਹੋਈ, ਜੇ ਤੁਸੀਂ ਜਾਣਕਾਰੀ ਸਾਂਝੀ ਕਰ ਸਕੋ?
ਦੇਖੋ, ਮੀਟਿੰਗਸ ਤਾਂ ਹੁੰਦੀਆਂ ਰਹਿੰਦੀਆਂ ਵਾ, ਲੇਕਿਨ ਉਹ ਇੰਟਰਨਲ ਮੀਟਿੰਗਸ ਆ ਔਰ ਮੈਨੂੰ ਲੱਗਦਾ ਉਹਨਾਂ ਦੇ ਮੁੱਦੇ ਪਾਰਟੀ ਲੈਵਲ ਦੇ ਉੱਤੇ ਬੜੀਆਂ ਚਰਚਾਵਾਂ ਹੁੰਦੀਆਂ ਵਾ ਪਾਰਟੀ ਨੂੰ ਲੈ ਕੇ, ਪਾਰਟੀ ਦੀ ਬਿਹਤਰੀ ਵਾਸਤੇ ਔਰ ਪਾਰਟੀ ਨੂੰ ਤਗੜਾ ਕਰਨ ਵਾਸਤੇ।
ਜੀ ਜੀ
ਉਹ ਪਰ ਹਰ ਹਰ ਗੱਲ ਪਬਲਿਕ ਪਲੇਟਫਾਰਮ ਦੇ ਉੱਤੇ ਕਰਨੀ ਵਾਜਬ ਨਹੀਂ ਰਹਿੰਦੀ, ਕਿਉਂਕਿ ਉਹਦੇ ਨਾਲ ਉਹਦੇ ਮਤਲਬ ਸਾਡੇ ਵਿਰੋਧੀ ਵੀ ਹੋਰ ਕੱਢ ਲੈਂਦੇ ਆ ਔਰ ਉਸ ਚੀਜ਼ ਦੇ ਨਾਲ ਕਿਤੇ ਯੂਨਿਟੀ ਔਰ ਸਟਰੈਂਥਨਿੰਗ ਨੂੰ ਜਿਹੜਾ ਝਟਕਾ ਲੱਗਦਾ ਵਾ, ਉਹ ਹੈਗਾ ਵਾ। ਹਾਂ,
ਕਿ ਕੀ ਢਿੱਲੋਂ ਨੂੰ ਨੋਟਿਸ ਦਿੱਤਾ ਗਿਆ, ਕਿਸ ਗੱਲ ਤੇ ਨੋਟਿਸ ਦਿੱਤਾ ਗਿਆ, ਇਸ ਗੱਲ ਨੂੰ ਲੈ ਕੇ ਵੀ ਨਾਰਾਜ਼ਗੀ ਨਜ਼ਰ ਆਈ ਹੈ।
ਦੇਖੋ, ਇਹ ਮੈਂ ਫਿਰ ਉਹੀ ਤੁਹਾਨੂੰ ਗੱਲ ਕਹਿੰਦਾ ਵੀ ਇਹ ਇੰਟਰਨਲ ਪਾਰਟੀ ਮੈਟਰਸ ਆ, ਵੀ ਨੋਟਿਸ ਦੇਣਾ, ਹਾਲੇ ਕਿ ਉਹ ਪਬਲਿਕ ਉਹਦੇ ਤੇ ਪੈ ਗਿਆ ਸੀਗਾ, ਸੋ ਇਸ ਕਰਕੇ ਉਹ ਪਬਲਿਕ ਗੱਲ ਬਣ ਗਈ। ਲੇਕਿਨ ਉਹ ਨੋਟਿਸ ਦੇਣਾ ਮੈਨੂੰ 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 ਐਗਜ਼ੈਕਟਲੀ ਪਤਾ ਨਹੀਂ ਚੱਲਿਆ ਵੀ ਉਹ ਕੀ ਉਹਨਾਂ ਨੇ ਇੰਟਰਵਿਊ 'ਚ ਗਲਤ ਬੋਲਿਆ ਸੀ, ਲੇਕਿਨ ਮੇਰਾ ਕਹਿਣ ਦਾ ਮਤਲਬ ਆ ਉਹ ਪਾਰਟੀ ਦੇ ਇੰਟਰਨਲ ਮੈਟਰਸ ਆ ਔਰ ਇਹੋ ਜਿਹੇ ਮੈਟਰਸ ਦੇ ਵਿੱਚ
ਕਿੱਕੀ ਢਿੱਲੋਂ ਹੋਰਾਂ ਨੇ ਔਰ ਪ੍ਰਗਟ ਸਿੰਘ ਹੋਰਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕਿਉਂ ਨੋਟਿਸ ਦਿੱਤਾ ਗਿਆ, ਇਸ ਤਰੀਕੇ ਨਾਲ ਨੋਟਿਸ ਨਹੀਂ ਦਿੱਤਾ ਜਾਣਾ ਚਾਹੀਦਾ। ਇਹ ਇਹ ਬਘੇਲ ਹੋਰਾਂ ਨਾਲ ਗੱਲ ਹੋਈ।
ਦੇਖੋ, ਜਿਹੜੇ ਨੋਟਿਸ ਵੀ ਹੁੰਦੇ, ਕਈ ਚੀਜ਼ਾਂ ਇੰਟਰਨਲੀ ਹੁੰਦੀਆਂ, ਉਹ ਪਬਲਿਕ ਪਲੇਟਫਾਰਮ ਦੇ ਉੱਤੇ ਜਦੋਂ ਉਹ ਗੱਲਾਂ ਪੈ ਜਾਂਦੀਆਂ ਤੇ ਕਈ ਵਾਰ ਇਸ਼ੂਜ਼ ਆ ਜਾਂਦੇ ਆ। ਲੇਕਿਨ ਮੈਂ ਤੁਹਾਨੂੰ ਉਹੀ ਕਹਿੰਦਾ ਵੀ ਹਰ ਇਸ਼ੂ ਦੇ ਉੱਤੇ ਇੰਚਾਰਜਸ ਨਾਲ, ਪ੍ਰਧਾਨ ਦੇ ਨਾਲ ਜਾਂ ਤੁਹਾਡੀ ਸੀਨੀਅਰ ਲੀਡਰਸ਼ਿਪ ਨਾਲ ਹਰ ਕੋਈ ਗੱਲ ਕਰਦਾ ਵਾ। ਬਹੁਤ ਇਸ਼ੂਜ਼ ਹੁੰਦੇ ਆ ਜਿਨ੍ਹਾਂ ਤੇ ਸਹਿਮਤੀ ਨਹੀਂ ਹੁੰਦੀ, ਸੋ ਜਿੱਥੇ ਅਸਹਿਮਤੀ ਹੁੰਦੀ ਆ ਉੱਥੇ ਤਾਂ ਹੀ ਇਹ ਸਿਸਟਮ ਹੁੰਦਾ ਵੀ ਅਗਰ ਇੰਚਾਰਜ ਨਾਲ ਗੱਲ ਕਰ ਲਓ ਜਾਂ ਕਿਸੇ ਹੋਰ ਨਾਲ ਗੱਲ ਕਰ ਲਓ, ਲੇਕਿਨ ਉਹ ਪਾਰਟੀ ਦੀ ਤਗੜੇ ਹੋਣ ਕਰਕੇ ਹੀ ਇਹ ਗੱਲਾਂ ਕਰੀਦੀਆਂ ਵਾ ਵੀ ਪਾਰਟੀ ਤਗੜੀ ਹੋਵੇ, ਨਾ ਕਿ ਪਾਰਟੀ ਕਮਜ਼ੋਰ ਹੋਵੇ। ਇਸ ਕਰਕੇ ਕਈ ਗੱਲਾਂ ਸ਼ਾਇਦ ਮੀਡੀਆ ਦੇ ਵਿੱਚ ਔਰ ਪਬਲਿਕ ਪਲੇਟਫਾਰਮ ਦੇ ਉੱਤੇ ਨਹੀਂ ਕਰਨੀਆਂ।
ਤੇ ਉਧਰ ਕਾਂਗਰਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਲੁਧਿਆਣਾ ਵੈਸਟ ਤੋਂ ਉਮੀਦਵਾਰ ਐਲਾਨ ਦਿੱਤਾ ਹੈ ਤੇ ਭਾਰਤ ਭੂਸ਼ਣ ਆਸ਼ੂ ਜ਼ਿਮਨੀ ਚੋਣ ਲੜਨਗੇ। ਕਾਂਗਰਸ ਨੇ ਹੈਵੀਵੇਟ ਕੈਂਡੀਡੇਟ ਭਾਰਤ ਭੂਸ਼ਣ ਆਸ਼ੂ ਨੂੰ ਉਮੀਦਵਾਰ ਐਲਾਨਿਆ। ਦੱਸ ਦਈਏ ਕਿ ਕਾਂਗਰਸ ਸਰਕਾਰ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਮੰਤਰੀ ਰਹਿ ਚੁੱਕੇ ਨੇ ਅਤੇ ਲੁਧਿਆਣਾ ਪੱਛਮੀ ਤੋਂ ਪਹਿਲਾਂ ਵੀ ਕਾਂਗਰਸ ਪਾਰਟੀ ਦੇ ਵੱਲੋਂ ਵਿਧਾਇਕ ਰਹਿ ਚੁੱਕੇ ਨੇ। ਜ਼ਿਮਨੀ ਚੋਣ ਦੇ ਐਲਾਨ ਤੋਂ ਪਹਿਲਾਂ ਹੀ ਕਾਂਗਰਸ ਨੇ ਭਾਰਤ ਭੂਸ਼ਣ ਆਸ਼ੂ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਫਿਲਹਾਲ ਹਾਲੇ ਤੱਕ ਚੋਣ ਕਮਿਸ਼ਨ ਨੇ ਤਰੀਕ ਦਾ ਐਲਾਨ ਤਾਂ ਨਹੀਂ ਕੀਤਾ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਇਸ ਤੋਂ ਪਹਿਲਾਂ ਰਾਜ ਸਭਾ ਸਾਂਸਦ ਸੰਜੀਵ ਅਰੋੜਾ ਨੂੰ ਉਮੀਦਵਾਰ ਐਲਾਨ ਚੁੱਕੀ ਹੈ। ਤਾਂ ਹੁਣ ਇਸ ਦੇ ਨਾਲ ਹੀ ਕਾਂਗਰਸ ਪਾਰਟੀ ਦੇ ਵੱਲੋਂ ਵੀ ਆਪਣੇ ਪੱਤੇ ਖੋਲ੍ਹ ਦਿੱਤੇ ਗਏ ਨੇ। ਭਾਰਤ ਭੂਸ਼ਣ ਆਸ਼ੂ ਲੁਧਿਆਣਾ ਵੈਸਟ ਤੋਂ ਕੈਂਡੀਡੇਟ ਹੋਣਗੇ। ਹਾਲਾਂਕਿ ਹਾਲੇ ਬੀਜੇਪੀ ਅਤੇ ਅਕਾਲੀ ਦਲ ਦੇ ਵੱਲੋਂ ਇੱਥੇ ਕੋਈ ਐਲਾਨ ਨਹੀਂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਪੱਛਮੀ ਤੋਂ ਆਪ ਵਿਧਾਇਕ ਗੁਰਪ੍ਰੀਤ ਗੋਗੀ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ ਤੇ ਟਿਕਟ ਮਿਲਣ ਤੋਂ ਬਾਅਦ ਆਸ਼ੂ ਨੇ ਕਾਂਗਰਸ ਹਾਈਕਮਾਨ ਦਾ ਧੰਨਵਾਦ ਵੀ ਕੀਤਾ ਹੈ ਅਤੇ ਭਰੋਸਾ ਦਿਵਾਇਆ ਹੈ ਕਿ ਉਹ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰਨਗੇ। ਵੀ ਦੱਸ ਦਈਏ ਕਿ ਲੁਧਿਆਣਾ ਪੱਛਮੀ 'ਚ ਆਸ਼ੂ ਦਾ ਕਾਫੀ ਦਬਦਬਾ ਹੈ ਅਤੇ ਉਹ ਇੱਥੋਂ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ। ਦੋ ਹਜ਼ਾਰ ਬਾਰਾਂ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਸ਼ੂ ਇਸੇ ਸੀਟ ਤੋਂ ਜਿੱਤੇ ਸੀ। ਹਾਲਾਂਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਆਸ਼ੂ ਨੂੰ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਗੋਗੀ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਕਰੀਬ ਪਚੱਤਰ ਸੌ ਵੋਟਾਂ ਦੇ ਨਾਲ ਆਸ਼ੂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਭਾਰਤ ਭੂਸ਼ਣ ਆਸ਼ੂ ਦੇ ਜੇਕਰ ਕਰੀਅਰ ਦੀ ਗੱਲ ਕਰੀਏ ਤਾਂ ਭਾਰਤ ਭੂਸ਼ਣ ਆਸ਼ੂ ਉੱਨੀ ਸੌ ਸਤਾਨਵੇਂ ਦੇ ਵਿੱਚ ਕੌਂਸਲਰ ਬਣੇ ਅਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਉਹਨਾਂ ਨੇ ਕੌਂਸਲਰ ਬਣਨ ਤੋਂ ਆਪਣਾ ਸਿਆਸੀ ਸਫ਼ਰ ਸ਼ੁਰੂ ਕੀਤਾ।
ਦੋ ਹਜ਼ਾਰ ਬਾਰਾਂ ਦੇ ਵਿੱਚ ਲੁਧਿਆਣਾ ਪੱਛਮੀ ਤੋਂ ਐਮਐਲਏ ਬਣੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਲੁਧਿਆਣਾ ਪੱਛਮੀ ਤੋਂ ਦੂਜੀ ਵਾਰ ਵਿਧਾਇਕ ਬਣੇ, ਕੈਪਟਨ ਸਰਕਾਰ 'ਚ ਮੰਤਰੀ ਬਣੇ। ਦੋ ਹਜ਼ਾਰ ਬਾਈ ਦੇ ਵਿੱਚ ਆਪ ਦੇ ਗੁਰਪ੍ਰੀਤ ਗੋਗੀ ਤੋਂ ਚੋਣ ਹਾਰ ਗਏ ਸਨ। ਹਾਲਾਂਕਿ ਹੁਣ ਕਿਵੇਂ ਦੀ ਟੱਕਰ ਰਹੇਗੀ, ਇਹ ਦੇਖਣਾ ਹੋਏਗਾ।
ਬਹੁਤ ਸਰਕਾਰ, ਸਾਡੀ ਹਾਈ ਕਮਾਂਡ ਦੀ ਮਿਹਰਬਾਨੀ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ।
ਜੀ, ਕੀ ਲੱਗਦਾ ਜੀ, ਪਹਿਲਾਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੇ ਹੁਣ ਉਪ ਚੋਣ, ਕਿਤੇ ਨਾ ਕਿਤੇ ਮੰਨਿਆ ਜਾਂਦਾ ਰਿਹਾ ਹੈ ਕਿ ਉਪ ਚੋਣ ਜਿਹੜੀ ਹੁੰਦੀ ਹੈ ਉਹ ਹਮੇਸ਼ਾ ਸਰਕਾਰ ਦੀ ਹੁੰਦੀ। ਕਿਸ ਤਰੀਕੇ ਦੀਆਂ ਚੁਣੌਤੀਆਂ ਹੈਗੀਆਂ ਨੇ, ਕਿਸ ਤਰੀਕੇ ਦੇ ਨਾਲ ਵਰਕਰਾਂ ਦੇ ਨਾਲ ਤੁਹਾਡਾ ਜਿਹੜਾ ਮੀਟਿੰਗਾਂ ਦਾ ਦੌਰ ਹੈ?
ਦੇਖੋ, ਇਹ ਬੜੇ ਅਹਿਮ ਜਿਹੜਾ ਬਾਈ ਇਲੈਕਸ਼ਨ ਹੈ, ਬੜਾ ਅਹਿਮ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ, ਜੋ ਤੁਸੀਂ ਕਹਿੰਦੇ ਹੋ ਵੀ ਸਰਕਾਰਾਂ ਦਾ ਬਾਈ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਰੋਲ ਰਹਿੰਦਾ ਹੈ ਔਰ ਸਰਕਾਰ ਮਸ਼ੀਨਰੀ ਦੀ ਦੁਰਵਰਤੋਂ ਵੀ ਕਰਦੇ ਹੈ, ਪਰ ਜੇ ਲੈਵਲ ਪਲੇਗਰਾਊਂਡ ਰਿਹਾ, ਸਭ ਨੂੰ ਬਰਾਬਰ ਖੇਡਣ ਦਾ ਹੱਕ ਦਿੱਤਾ ਗਿਆ, ਤਾਂ ਤੁਸੀਂ ਦੇਖਿਓ ਇਸ ਵਾਰ ਰਿਜ਼ਲਟ ਬੜੇ ਚੌਂਕਾਉਣ ਵਾਲੇ ਹੋਣਗੇ। ਬੜੇ ਲੋਕ ਲੁਧਿਆਣੇ ਦੇ ਸਰਪ੍ਰਾਈਜ਼ਸ ਥਰੋ ਕਰਨਗੇ। ਨਜ਼ਰ ਵੀ ਆ ਰਿਹਾ, ਕਿਉਂਕਿ ਪਿਛਲੇ ਡੇਢ ਮਹੀਨੇ ਦਾ, ਦੋ ਮਹੀਨੇ ਦਾ ਜਿਸ ਤਰੀਕੇ ਮੈਂ ਘੁੰਮਦਾ ਜਾ ਰਿਹਾ, ਆਪਣੇ ਪਾਰਟੀ ਦੇ ਵਰਕਰਾਂ ਨੂੰ ਲਾਮਬੰਦ ਕਰਦਾ ਔਰ ਲੋਕਾਂ ਦੇ ਵਿੱਚ ਜਾਂਦਾ, ਲੋਕ ਜਿਹੜੀ ਸੋਚ ਨਾਲ ਇੱਕ ਦੋ ਹਜ਼ਾਰ ਬਾਈ ਚ ਚੇਂਜ ਲੈ ਕੇ ਆਏ ਸੀਗੇ, ਉਹ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਆ, ਮਹਿਸੂਸ ਕਰਦੇ ਆ ਕਿਤੇ ਗਲਤੀ ਹੋ ਗਈ। ਜਦੋਂ ਪਤਾ ਚੱਲਦਾ ਆ ਦੋ ਹਜ਼ਾਰ ਬਾਈ ਦੇ ਏਜੰਡਾ ਕੰਪੇਅਰ ਕਰਦੇ ਆ ਉਦੋਂ ਦੀ ਡਿਵੈਲਪਮੈਂਟ ਨਾਲ ਹੁਣ, ਤੇ ਉਹ ਆਪ ਹੀ ਮਹਿਸੂਸ ਕਰਦੇ ਆ ਵੀ ਹਾਂ, ਜੋ ਉਸ ਵੇਲੇ ਡਿਵੈਲਪਮੈਂਟ ਦਾ ਪੇਸ ਸੀਗਾ ਅੱਜ ਨਹੀਂ ਹੈ। ਤੇ ਉਹ ਉਸੇ ਹੀ ਸੋਚ ਦੇ ਨਾਲ ਉਹ ਲੋਕ ਸਾਨੂੰ ਅੱਗੋਂ ਦੱਸਦੇ ਵੀ ਹੈ ਵੀ ਅਸੀਂ ਕੀ ਕਰਨ ਜਾ ਰਹੇ। ਤੇ ਉਹ ਲੋਕਾਂ ਦੀ ਜਦੋਂ ਗੱਲਬਾਤ ਸੁਣੀਦੀ ਹੈ ਤੇ ਮਨ 'ਚ ਕੌਨਫੀਡੈਂਸ ਵੀ ਆਉਂਦਾ ਹੈ ਵੀ ਹਾਂ, ਰਿਜ਼ਲਟ ਬਹੁਤ ਅੱਛੇ ਆਉਣਗੇ।
ਨਗਰ ਨਿਗਮ ਚੋਣਾਂ ਵੀ ਰਹੀਆਂ ਨੇ, ਪਾਰਲੀਮੈਂਟ ਦੀਆਂ ਚੋਣਾਂ ਰਹੀਆਂ ਨੇ, ਕਿਤੇ ਨਾ ਕਿਤੇ ਬੀਜੇਪੀ ਦਾ ਗ੍ਰਾਫ ਕਹਿੰਦੇ ਕਾਫੀ ਉੱਪਰ ਗਿਆ। ਬੀਜੇਪੀ ਕਿਤੇ ਨਾ ਕਿਤੇ ਕਹਿ ਰਹੀ ਹੈ ਕਿ ਅਸੀਂ ਇਸ ਜਿਹੜੀ ਸੀਟ ਤੋਂ ਜਿੱਤ ਹਾਸਲ।
ਹਰੇਕ ਨੇ ਹਰੇਕ ਨੇ ਸਾਹਿਬ ਆਪਣਾ ਏਜੰਡਾ ਲੈ ਕੇ ਜਾਣਾ, ਹਰੇਕ ਪਾਰਟੀ ਨੇ ਕਲੇਮ ਕਰਨਾ ਹੈ ਅਸੀਂ ਜਿੱਤਣਾ ਉੱਥੇ। ਮੈਂ ਤਾਂ ਤੁਹਾਨੂੰ ਕਹਿ ਰਿਹਾ ਵੀ ਅਸੀਂ ਆਪਣੀ ਪਾਰਟੀ ਦਾ ਏਜੰਡਾ, ਆਪਣੇ ਕੰਮ, ਆਪਣੀ ਸੋਚ, ਆਪਣਾ ਵਿਜ਼ਨ ਜੋ ਲੁਧਿਆਣੇ ਵਾਸਤੇ ਹੈਗਾ ਉਹ ਲੈ ਕੇ ਸਾਹਮਣੇ ਜਾਵਾਂਗੇ ਤੇ ਲੁਧਿਆਣੇ ਦੇ ਲੋਕਾਂ ਕੋਲੋਂ ਮੈਂਡੇਟ ਲਵਾਂਗੇ।
ਸਰਕਾਰ ਦੀਆਂ ਉਪਲਬਧੀਆਂ ਨੂੰ ਕਿਵੇਂ ਦੇਖਦੇ ਹੋ, ਜੋ ਜੋ ਕੰਮ ਕੀਤੇ?
ਸਰਕਾਰ ਦੀ ਕੋਈ ਉਪਲਬਧੀ ਹੋਈ ਨਹੀਂ ਹੈ, ਇਹ ਲੋਕ ਆਪ ਹੀ ਦੱਸ ਰਹੇ ਆ। ਤਿੰਨ ਸਾਲ ਦੇ ਵਿੱਚ ਮੇਰੇ ਕੋਲ ਹੁਣ ਸੁਬਾਹ ਦੀਆਂ ਇੰਟਰਵਿਊ ਲਈਆਂ ਤੇ ਉਹਨਾਂ ਨੇ ਸਭ ਨੇ ਪਹਿਲਾਂ ਇਹੀ ਸਵਾਲ ਕਰਿਆ ਵੀ ਤੁਸੀਂ ਪਿਛਲੇ ਪੰਜ ਸਾਲ ਕੰਮ ਬਹੁਤ ਕਰੇ ਸੀਗੇ। ਮੈਂ ਤਾਂ ਉਹਨਾਂ ਨੂੰ ਧੰਨਵਾਦ ਕਰਿਆ ਵੀ ਘੱਟੋ ਘੱਟ ਤੁਸੀਂ ਤਾਂ ਬੋਲ ਰਹੇ ਹੋ, ਤੇ ਉਹਨਾਂ ਕੋਲ ਤਾਂ ਤਿੰਨ ਸਾਲ ਕਹਿਣ ਨੂੰ ਕੁਝ ਨਹੀਂ ਹੈ। ਜਿਹੜੇ ਕੈਂਡੀਡੇਟ ਵੀ ਆ ਉਹ ਤਿੰਨ ਸਾਲ ਦੇ ਐਮਪੀ ਸੀਗੇ, ਉਹਨਾਂ ਕੋਲ ਉਹਨਾਂ ਨੇ ਐਮਪੀਸ਼ਿਪ 'ਚ ਕੀ ਕਰਿਆ ਉਹ ਵੀ ਨਹੀਂ ਹੈ ਕੁਝ।
ਆਸ਼ੂ ਜੀ, ਬਹੁਤ ਬਹੁਤ ਮੁਬਾਰਕ ਹੋਵੇ, ਬਹੁਤ ਬਹੁਤ ਸ਼ੁਭਕਾਮਨਾਵਾਂ, ਪ੍ਰਮਾਤਮਾ ਤੁਹਾਨੂੰ ਜਿਤਾਵੇ। ਜਿਸ ਤਰ੍ਹਾਂ ਪ੍ਰਮਾਤਮਾ ਨੇ ਤੁਹਾਡੀ ਪਹਿਲਾਂ ਬਾਂਹ ਫੜ ਕੇ ਨਾਲ ਲਾਜ ਰੱਖੀ ਹੈ ਤੇ ਜਿਹੜੀਆਂ ਤਾਕਤਾਂ ਝੂਠ ਦਾ ਸਹਾਰਾ ਲੈ ਕੇ ਤੁਹਾਨੂੰ ਡੋਬਣਾ ਚਾਹੁੰਦੀਆਂ ਸੀ, ਉਹਨਾਂ ਸਾਰਿਆਂ ਨੂੰ ਧਰਤੀ ਨਾਲ ਪਟਕਾ ਕੇ ਮਾਰਿਆ।
Thank you ਜੀ।
ਇਹ ਪ੍ਰਮਾਤਮਾ ਦੀ ਲੀਲਾ, ਭਗਵਾਨ ਰਾਮ ਦੀ ਲੀਲਾ, ਤੇ ਉਹੀ ਤੁਹਾਨੂੰ ਹੁਣ ਅੱਗੇ ਲੈ ਕੇ ਆਏਗਾ। ਤੇ ਫਿਰ ਤੋਂ ਪ੍ਰਮਾਤਮਾ ਨੇ ਮੌਕਾ ਦਿੱਤਾ ਤੁਹਾਨੂੰ, ਪਾਰਟੀ ਨੇ ਮੌਕਾ ਦਿੱਤਾ, ਤੁਹਾਨੂੰ ਟਿਕਟ ਮਿਲੀ ਹੈ। ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਤੁਹਾਨੂੰ ਬਹੁਤ ਵਧਾਈ ਹੋਵੇ।
Thank you.
ਮੈਨੂੰ ਬੜੀ ਖੁਸ਼ੀ ਹੈ, ਮੈਂ ਪੂਰਾ ਇਲੈਕਸ਼ਨ ਤੁਹਾਡੇ ਉੱਤੇ ਰਹਿਣਾ ਤੇ ਮੇਰੇ ਵਾਸਤੇ ਕੋਈ ਘਰ ਲੈ ਲਓ।
ਜੀ ਜੀ।
ਮੈਨੂੰ ਕਿਹੜੇ ਆਮ ਆਦਮੀ ਪਾਰਟੀ ਵਾਲਿਆਂ ਵਾਂਗੂ ਸਰਕਾਰ ਨੇ ਲੈ ਕੇ ਦੇਣਾ, ਮੈਂ ਤਾਂ ਕਿਸੇ ਤੁਹਾਡੇ ਭਰਾ ਦੇ ਘਰ ਹੀ ਰਹੂੰਗਾ ਆ ਕੇ।
ਜੀ।
ਤੇ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਫਿਰ ਸਾਰੇ ਪਰਿਵਾਰ ਨੂੰ ਤੇ ਤੁਹਾਡੇ ਇਲਾਕੇ ਨੂੰ, ਜਿਹਦੀ ਵਾਸਤੇ ਤੁਸੀਂ ਬੜੇ ਲੰਬਾ ਸਮਾਂ ਬਹੁਤ ਘਾਲਣਾ ਕਰਕੇ ਇਲਾਕੇ ਦੀ ਤਰੱਕੀ ਕਰਾਈ ਹੈ। ਹੁਣ ਇਲਾਕੇ ਨੂੰ ਫਿਰ ਮੌਕਾ ਮਿਲਿਆ ਕਿ ਉਹ ਤੁਸੀਂ ਉਹਦੀ ਦੇਖ ਰੇਖ ਕਰਕੇ ਉਹਨੂੰ ਅੱਗੇ ਲੈ ਕੇ ਜਾਓ।
Thank you, thank you C M Sahib, thank you, ਬਹੁਤ ਮਿਹਰਬਾਨੀ ਜੀ।
ਮਿਹਰਬਾਨੀ, thank you.
ਅੱਗੇ ਵਧਦੇ ਹਾਂ, ਫਰੀਦਕੋਟ ਦੇ ਵਿੱਚ ਦੋ ਫੌਜੀ ਜਵਾਨਾਂ ਤੇ ਫਾਇਰਿੰਗ ਹੋਈ ਹੈ। ਪਿੰਡ ਬੇਗੂਵਾਲਾ ਦੇ ਵਿੱਚ ਕਾਰ ਸਵਾਰ ਫੌਜੀ ਜਵਾਨਾਂ ਤੇ ਫਾਇਰਿੰਗ ਕੀਤੀ ਗਈ ਹੈ। ਕਾਰ ਸਵਾਰ ਬਦਮਾਸ਼ ਨੇ ਗੋਲੀਆਂ ਚਲਾਈਆਂ ਨੇ। ਘਟਨਾ ਦੇ ਵਿੱਚ ਹਾਲਾਂਕਿ ਦੋਵੇਂ ਫੌਜੀ ਵਾਲ-ਵਾਲ ਬਚੇ ਨੇ। ਪਿੰਡ ਬੇਗੂਵਾਲਾ ਜਿਸ ਦੇ ਨੇੜੇ ਫੌਜੀ ਜਵਾਨਾਂ ਦੀ ਟ੍ਰੇਨਿੰਗ ਚੱਲ ਰਹੀ ਸੀ ਅਤੇ ਸ਼ੱਕੀ ਕਾਰ ਦਿਖਣ ਤੇ ਦੋਵੇਂ ਜਵਾਨਾਂ ਨੇ ਕਾਰ ਨੂੰ ਰੋਕਿਆ। ਸ਼ੱਕੀ ਕਾਰ ਸਵਾਰ ਨੇ ਜਵਾਨਾਂ ਤੇ ਪਿਸਤੌਲ ਤਾਣ ਲਈ। ਫੌਜੀ ਜਵਾਨਾਂ ਦੀ ਕਾਰ ਤੇ ਫਾਇਰਿੰਗ ਕਰ ਦਿੱਤੀ ਤੇ ਜਵਾਨਾਂ ਦੀ ਕਾਰ ਦੀ ਚਾਬੀ ਲੈ ਕੇ ਫਰਾਰ ਹੋ ਗਿਆ। ਕਮਾਂਡਿੰਗ ਆਫੀਸਰ ਦੀ ਸ਼ਿਕਾਇਤ ਤੇ ਐਫ ਆਈ ਆਰ ਦਰਜ ਕਰ ਲਈ ਗਈ ਹੈ। ਪੁਲਿਸ ਨੇ ਅਣਪਛਾਤੇ ਵਿਅਕਤੀਆਂ ਖਿਲਾਫ ਕੇਸ ਦਰਜ ਕੀਤਾ। ਦੱਸਿਆ ਇਹ ਜਾ ਰਿਹਾ ਹੈ ਕਿ ਫਰੀਦਕੋਟ ਦੇ ਪਿੰਡ ਬੇਗੂਵਾਲਾ ਨੇੜੇ ਫੌਜੀ ਜਵਾਨਾਂ ਦੀ ਟ੍ਰੇਨਿੰਗ ਚੱਲ ਰਹੀ ਸੀ। ਦੋਵੇਂ ਫੌਜੀ ਸਿਵਲ ਵਰਦੀ 'ਚ ਸਨ ਅਤੇ ਇਨਵਿਜੀਲੇਟਰ ਦੇ ਤੌਰ ਤੇ ਤਾਇਨਾਤ ਸੀ ਤੇ ਜਦੋਂ ਕਾਰ ਤੇ ਵਾਪਸ ਆ ਰਹੇ ਸੀ, ਇਸੇ ਦੌਰਾਨ ਰਾਤ ਕਰੀਬ ਇੱਕ ਵਜੇ ਇੱਕ ਸ਼ੱਕੀ ਕਾਰ ਉੱਥੋਂ ਲੰਘ ਰਹੀ ਸੀ, ਜਿਸ ਨੂੰ ਰੋਕਣ ਤੇ ਬਦਮਾਸ਼ਾਂ ਨੇ ਫੌਜੀ ਜਵਾਨਾਂ ਤੇ ਹੀ ਫਾਇਰਿੰਗ ਕਰ ਦਿੱਤੀ। ਇੱਕ ਬਦਮਾਸ਼ ਨੇ ਫੌਜੀ ਜਵਾਨ ਤੇ ਫਾਇਰਿੰਗ ਕੀਤੀ ਤੇ ਇੱਕ ਫੌਜੀ ਜਵਾਨ ਪੰਜਾਬ ਦਾ ਦੱਸਿਆ ਜਾ ਰਿਹਾ ਹੈ ਤੇ ਦੂਜਾ ਫੌਜੀ ਜਵਾਨ ਹਰਿਆਣਾ ਦਾ ਹੈ। ਤਾਂ ਹੁਣ ਇਸ ਦੀ ਤਫਤੀਸ਼ ਕੀਤੀ ਜਾ ਰਹੀ ਹੈ ਕਿ ਆਖਰ ਇਹ ਬਦਮਾਸ਼ ਕੌਣ ਸੀ ਤੇ ਇਹੀ ਨਹੀਂ, ਇਹ ਫੌਜੀ ਜਵਾਨਾਂ ਦੀ ਗੱਡੀ ਦੀ ਚਾਬੀ ਵੀ ਨਾਲ ਲੈ ਗਏ, ਗੱਡੀ ਤੇ ਗੋਲੀ ਵੀ ਚਲਾਈ ਅਤੇ ਪਿਸਤੌਲ ਵੀ ਤਾਣੀ। ਫੌਜੀ ਜਵਾਨਾਂ ਦੀ ਇੱਥੇ ਟ੍ਰੇਨਿੰਗ ਚੱਲ ਰਹੀ ਸੀ ਫਰੀਦਕੋਟ ਦੇ ਪਿੰਡ ਬੇਗੂਵਾਲਾ ਨੇੜੇ, ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਵੱਡੀ ਵਾਰਦਾਤ ਹੈ ਜਿਸ ਢੰਗ ਦੇ ਨਾਲ ਫੌਜੀ ਜਵਾਨਾਂ ਨੂੰ ਬਦਮਾਸ਼ਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ।
ਇੱਕ ਦੋ ਦੀ ਜਿਹੜੀ ਦਰਮਿਆਨੀ ਰਾਤ ਹੈਗੀ ਹੈ ਤੇ ਤਕਰੀਬਨ ਸਾਢੇ ਬਾਰਾਂ ਵਜੇ ਦਾ ਵਾਕਿਆ ਹੈਗਾ ਇਹ। ਇਹ ਤੇ ਇਹ ਜਿਹੜੇ ਆਪਣੇ ਇੱਥੇ ਫੌਜੀ ਕੈਂਟ 'ਚ ਹੈਗੇ, ਇਹਨਾਂ ਦੀ ਨਾ ਇੱਕ ਨੈਵੀਗੇਸ਼ਨ ਐਕਸਰਸਾਈਜ਼ ਚੱਲਦੀ ਪਈ ਸੀ ਗੋਲੇਵਾਲ ਦੇ ਏਰੀਏ 'ਚ। ਤਾਂ ਉਹ ਜਿਹੜੇ ਇਹ ਜਿਹੜੇ ਬੰਦਿਆਂ ਨੇ ਇੱਕ ਜਿਨ੍ਹਾਂ ਨਾਲ ਵਾਕਿਆ ਹੋਇਆ ਹੈ, ਇਹ ਹੈ ਤਾਂ ਫੌਜੀ ਸਨ, ਬਟ ਇਹ ਉਸ ਵੇਲੇ ਸਿਵਲ ਵਰਦੀ 'ਚ ਸਨ ਤੇ ਇੱਕ ਆਪਦੀ ਪ੍ਰਾਈਵੇਟ ਗੱਡੀ ਸੀ ਜਿਹੜੀ ਸਕੋਰਪੀਓ, ਉਹਦੇ 'ਚ ਸਨ। ਤੋ ਜਦੋਂ ਤਕਰੀਬਨ ਸਾਢੇ ਕੁ ਬਾਰਾਂ ਵਜੇ ਇਹਨਾਂ ਨੂੰ ਲੱਗਾ ਕਿ ਇੱਕ ਗੱਡੀ ਇੱਥੇ ਸ਼ੱਕੀ, ਜਿਹਨਾਂ ਨੂੰ ਲੱਗੀ ਹੋਣੀ ਸਾਢੇ ਕੁ ਬਾਰਾਂ ਵਜੇ ਇੱਥੇ ਇੱਕ ਗੱਡੀ ਇਸ ਤਰੀਕੇ ਨੂੰ ਇਸ ਤਰਫ ਨੂੰ ਆ ਰਹੀ ਹੈ, ਤੇ ਉਹਨਾਂ ਨੇ ਇਹਦਾ ਪਿੱਛਾ ਕੀਤਾ, ਪਰ ਉਹ ਬੰਦੇ ਨੇ ਗੱਡੀ ਇੱਕ ਪਾਸੇ ਮੋੜ ਕੇ ਤੇ ਫਿਰ ਫਾਇਰ ਕੀਤੇ ਨੇ। ਉਹ ਜੋ ਫਾਇਰ ਇਹਨਾਂ ਦੀ ਗੱਡੀ 'ਚ ਲੱਗੇ, ਟਾਇਰ ਤੇ ਜਿੰਨਾ ਸਾਈਡ ਤੇ ਲੱਗੇ ਹੈਗੇ ਆ। ਫਿਰ ਜਾਂਦੇ ਹੋਏ ਇਹਨਾਂ ਦੀ ਉਹ ਗੱਡੀ ਦੀ ਚਾਬੀ ਕੱਢ ਕੇ ਲੈ ਗਿਆ। ਮੁਕੱਦਮਾ ਹੀ ਦਰਜ ਕਰ ਲਿਆ, ਤਫਤੀਸ਼ ਕਰ ਰਹੇ ਹਾਂ ਤੇ ਆਸ ਹੈ ਕਿ ਛੇਤੀ ਉਹ ਬੰਦਾ ਵੀ ਫੜ ਲਾਂਗੇ।
ਤੇ ਉਹ ਜਿਹਨੂੰ ਕੀ ਕਹਿੰਦੇ ਤੁਸੀਂ ਵੀ ਹੈ ਉਹ ਫੌਜੀ, ਗੱਲ ਤੁਹਾਡੀ ਠੀਕ ਹੈ, ਬਟ ਉਸ ਵੇਲੇ ਉਹ ਸਿਵਲ ਵਰਦੀ 'ਚ ਸਨ।
ਬਿਲਕੁਲ ਸਿਵਲ ਵਰਦੀ ਸੀ। ਰੌਂਡ ਫਾਇਰ ਦੀ ਗੱਲ ਕਰੀਏ, ਤਿੰਨ ਚਾਰ ਰੌਂਡ ਫਾਇਰ ਹੋਏ ਨੇ, ਗੱਡੀ ਤੇ ਲੱਗੇ ਨੇ, ਚਾਬੀ ਲੈ ਜਾਂਦੇ ਨੇ, ਇੰਨੇ ਹੌਸਲੇ ਬੁਲੰਦ ਨੇ। ਤੇ ਲੇਕਿਨ ਹੁਣ ਤੱਕ ਦੀ ਤਫਤੀਸ਼ ਕੁਛ ਸਾਹਮਣੇ ਆਇਆ ਕਿ ਆਖਰਕਾਰ ਇਹ ਫੌਜੀ ਉੱਥੇ ਜਾ ਰਹੇ ਸੀ ਤਾਂ ਰੁਕਿਆ, ਗਨ ਪੁਆਇੰਟ ਤੇ ਲਾਇਆ, ਬਾਅਦ 'ਚ ਗੱਡੀ ਲਿਆਂਦੀ ਕਿਵੇਂ ਗਈ ਸੀ?
ਇਹ ਨਾ ਜੀ ਰਸਤਾ ਚੱਲਦਾ ਗੋਲੇਵਾਲ ਤੋਂ ਬੇਗੋਵਾਲ, ਬੇਗੋਵਾਲ ਵਾਲੇ ਦਾ ਇਹ ਰਸਤਾ ਹੈਗਾ ਜਿੱਥੇ ਇਹ ਸਾਰਾ ਵਾਕਿਆ ਹੋਇਆ ਹੈਗਾ। ਰਾਤ ਦਾ ਸਮਾਂ ਸੀ ਸਾਢੇ ਬਾਰਾਂ ਵਜੇ ਦਾ। ਇਹ ਹੁਣ ਬੰਦਾ ਜਦ ਤਾਈਂ ਫੜਿਆ ਨਹੀਂ ਜਾਂਦਾ ਫੇਰ ਪਤਾ ਲੱਗੂਗਾ ਕਿ ਬੰਦੇ ਦਾ ਹੋ ਸਕਦਾ ਪਿੰਡ ਉੱਧਰਲੇ ਪਾਸੇ ਹੋਵੇ, ਬਾਕੀ ਐਗਜ਼ੈਕਟਲੀ ਉੱਥੇ ਕੀ ਕਰਦਾ ਪਿਆ ਸੀ ਤੇ ਉਹਦੇ ਅਕਿਊਜ਼ਡ ਦੇ ਫੜੇ ਜਾਣ ਤੋਂ ਬਾਅਦ ਪਤਾ ਲੱਗੇਗਾ। ਬਟ ਇਹ ਅਸੀਂ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ ਕਿ ਬੰਦਾ ਅਸੀਂ ਛੇਤੀ ਟਰੇਸ ਕਰ।
ਤਾਂ ਫਰੀਦਕੋਟ ਦੇ ਬੇਗੂਵਾਲਾ ਪਿੰਡ ਦੇ ਨੇੜੇ ਇਹ ਵਾਰਦਾਤ ਵਾਪਰੀ ਹੈ। ਦੋ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਤੋਂ ਪਹਿਲਾਂ ਪਟਿਆਲਾ ਦੇ ਵਿੱਚ ਵੀ ਕਰਨਲ ਪਿਓ ਪੁੱਤ ਤੇ ਹਮਲਾ ਹੋਇਆ ਸੀ ਤੇਰਾਂ ਅਤੇ ਚੌਦਾਂ ਮਾਰਚ ਦੀ ਦਰਮਿਆਨੀ ਰਾਤ ਨੂੰ, ਤੇ ਹੁਣ ਫਰੀਦਕੋਟ ਦੇ ਵਿੱਚ ਵੀ ਫੌਜੀ ਜਵਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਦੋ ਘਟਨਾਵਾਂ ਕਿਉਂਕਿ ਮੇਲ ਇਸ ਕਰਕੇ ਖਾਂਦੀਆਂ ਨੇ ਕਿ ਇੱਕ ਫੌਜ ਦੇ ਕਰਨਲ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਦੇ ਪੁੱਤਰ ਨੂੰ ਨਿਸ਼ਾਨਾ ਬਣਾਇਆ ਗਿਆ, ਹਾਲਾਂਕਿ ਉਸ ਵੇਲੇ ਇਲਜ਼ਾਮ ਪੁਲਿਸ ਮੁਲਾਜ਼ਮਾਂ ਤੇ ਲੱਗੇ। ਦੂਜੇ ਪਾਸੇ ਦੋ ਫੌਜੀਆਂ ਤੇ ਫਾਇਰਿੰਗ ਕੀਤੀ ਗਈ, ਉਹਨਾਂ ਦੀ ਗੱਡੀ ਤੇ ਫਾਇਰਿੰਗ ਕੀਤੀ ਗਈ, ਉਹਨਾਂ ਤੇ ਪਿਸਤੌਲ ਤਾਣੀ ਗਈ ਤੇ ਹੁਣ ਇਸ ਮਾਮਲੇ ਦੇ ਵਿੱਚ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਹੈ, ਜਾਂਚ ਜਾਰੀ ਹੈ। ਅੱਗੇ ਵਧਦੇ ਹਾਂ, ਰਾਮਪੁਰਾ ਫੂਲ ਚ ਥਾਣੇ ਦੇ ਬਾਹਰੋਂ ਵੀ ਪ੍ਰਦਰਸ਼ਨਕਾਰੀਆਂ ਨੂੰ ਖਦੇੜ ਦਿੱਤਾ ਗਿਆ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਲੈ ਲਿਆ। ਪ੍ਰਦਰਸ਼ਨਕਾਰੀਆਂ ਤੇ ਬਲ ਦਾ ਪ੍ਰਯੋਗ ਵੀ ਕੀਤਾ ਗਿਆ। ਅਧਿਆਪਕਾਂ ਤੇ ਕਿਸਾਨਾਂ ਨੇ ਥਾਣਾ ਸਦਰ ਦਾ ਘਿਰਾਓ ਕੀਤਾ ਹੋਇਆ ਸੀ ਤੇ ਸਵੇਰੇ ਪਿੰਡ ਚੌਕੇ 'ਚ ਸਕੂਲ ਬਾਹਰੋਂ ਵੀ ਧਰਨਾ ਚੁੱਕਿਆ ਗਿਆ ਸੀ। ਪੁਲਿਸ ਦੀ ਕਾਰਵਾਈ ਖਿਲਾਫ ਥਾਣੇ ਦੇ ਬਾਹਰ ਇਹ ਪ੍ਰਦਰਸ਼ਨਕਾਰੀ ਇਕੱਠੇ ਹੋ ਗਏ, ਜਿਸ ਦੇ ਵਿੱਚ ਕਿਸਾਨ ਤੇ ਟੀਚਰ ਸੀ ਜਿਨ੍ਹਾਂ ਨੂੰ ਖਦੇੜ ਦਿੱਤਾ ਗਿਆ। ਹਲਕੇ ਬਲ ਦਾ ਵੀ ਪ੍ਰਯੋਗ ਕੀਤਾ ਗਿਆ। ਇਸ ਤੋਂ ਪਹਿਲਾਂ ਪੁਲਿਸ ਨੇ ਸਵੇਰੇ ਰਾਮਪੁਰਾ ਫੂਲ ਦੇ ਪਿੰਡ ਚੌਂਕੇ ਦੇ ਆਦਰਸ਼ ਸਕੂਲੋਂ ਬਾਹਰ ਵੀ ਧਰਨਾ ਚੁਕਵਾ ਦਿੱਤਾ ਸੀ ਤੇ ਹੁਣ ਜਿਸ ਤੋਂ ਬਾਅਦ ਜਦੋਂ ਸਕੂਲ ਦੇ ਮੂਹਰਿਓਂ ਧਰਨਾ ਚੁਕਵਾਇਆ ਗਿਆ ਤਾਂ ਇਹ ਪ੍ਰਦਰਸ਼ਨਕਾਰੀ ਥਾਣੇ ਦੇ ਬਾਹਰ ਆ ਕੇ ਬੈਠ ਗਏ। ਕਿਸਾਨ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਇਹ ਸਮਰਥਕ ਨੇ ਕਿਸਾਨ ਜਥੇਬੰਦੀਆਂ ਦੇ ਅਤੇ ਨਾਲ ਹੀ ਕੁਝ ਟੀਚਰ ਵੀ ਨੇ ਜਿਸ ਜੋ ਧਰਨਾ ਦੇ ਰਹੇ ਸੀ। ਕਾਫੀ ਲੰਮੇ ਸਮੇਂ ਤੋਂ ਇਸ ਸਕੂਲ ਦੇ ਬਾਹਰ ਧਰਨਾ ਪ੍ਰਦਰਸ਼ਨ ਜਾਰੀ ਸੀ। ਪਹਿਲਾਂ ਸਕੂਲ ਦੇ ਬਾਹਰੋਂ ਧਰਨਾ ਚੁਕਾਇਆ ਗਿਆ, ਜਿਸ ਤੋਂ ਬਾਅਦ ਇਹਨਾਂ ਨੇ ਥਾਣਾ ਘੇਰ ਲਿਆ। ਉਸ ਤੋਂ ਬਾਅਦ ਥਾਣਾ ਥਾਣੇ ਦੇ ਬਾਹਰੋਂ ਵੀ ਇਹਨਾਂ ਦਾ ਧਰਨਾ ਚੁਕਾ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਨਜ਼ਰ ਆ ਰਹੇ ਨੇ ਤੇ ਬਾਅਦ ਦੇ ਵਿੱਚ ਜਿਹੜੇ ਪ੍ਰਦਰਸ਼ਨਕਾਰੀ ਸੀ, ਜਿਹੜੇ ਧਰਨਾਕਾਰੀ ਸੀ, ਉਹਨਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ। ਤੇ ਇਸ ਵੇਲੇ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆਇਆ ਕਿ ਕਿਵੇਂ ਧਰਨਾਕਾਰੀਆਂ ਨੂੰ ਪੁਲਿਸ ਦੇ ਵੱਲੋਂ ਖਦੇੜਿਆ ਗਿਆ ਹੈ। ਅਧਿਆਪਕਾਂ ਤੇ ਕਿਸਾਨਾਂ ਨੇ ਥਾਣਾ ਸਦਰ ਦਾ ਘਿਰਾਓ ਕੀਤਾ ਸੀ। ਇਹ ਪਿੰਡ ਚੌਕੇ ਹੈ ਜਿੱਥੇ ਕਾਫੀ ਸਮੇਂ ਤੋਂ ਆਦਰਸ਼ ਸਕੂਲ ਦਾ ਵਿਵਾਦ ਚੱਲ ਰਿਹਾ ਹੈ ਤੇ ਪੁਲਿਸ ਦੀ ਕਾਰਵਾਈ ਖਿਲਾਫ ਥਾਣੇ ਦਾ ਘਿਰਾਓ ਕੀਤਾ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ।
ਤਾਂ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸਵੇਰ ਵੇਲੇ ਜੋ ਪਿੰਡ ਚੌਕੇ ਹੈ, ਉੱਥੇ ਸਕੂਲ ਦੇ ਬਾਹਰ ਇਹ ਧਰਨਾ ਲੱਗਿਆ ਹੋਇਆ ਸੀ। ਪਹਿਲਾਂ ਉਸ ਥਾਂ ਤੋਂ ਧਰਨਾ ਚੁਕਵਾਇਆ ਗਿਆ ਪੁਲਿਸ ਦੇ ਵੱਲੋਂ। ਦੂਜੇ ਪਾਸੇ ਜਦੋਂ ਪਹਿਲਾਂ ਸਕੂਲ ਵਾਲਾ ਧਰਨਾ ਚੁਕਵਾਇਆ ਗਿਆ ਤਾਂ ਇਹ ਸਾਰੇ ਪ੍ਰਦਰਸ਼ਨਕਾਰੀ ਥਾਣੇ ਦੇ ਬਾਹਰ ਇਕੱਠੇ ਹੋ ਗਏ। ਉਸ ਦੇ ਵਿੱਚ ਕੁਝ ਅਧਿਆਪਕ ਵੀ ਨੇ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਵਰਕਰ ਨੇ, ਉਹ ਥਾਣੇ ਦੇ ਬਾਹਰ ਆ ਕੇ ਜਮ੍ਹਾਂ ਹੋ ਜਾਂਦੇ ਨੇ, ਥਾਣੇ ਦਾ ਘਿਰਾਓ ਕਰ ਲੈਂਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਤਾਂ ਆਦਰਸ਼ ਸਕੂਲ ਦਾ ਇਹ ਮਾਮਲਾ ਕਾਫੀ ਸਮੇਂ ਤੋਂ ਲਟਕਿਆ ਹੋਇਆ ਇਹ ਵਿਵਾਦ ਹੈ ਤੇ ਇਸੇ ਦੇ ਦੌਰਾਨ ਜਿੱਥੇ ਪਹਿਲਾਂ ਸਕੂਲ ਦੇ ਬਾਹਰ ਅੱਜ ਸਵੇਰੇ ਧਰਨਾ ਚੁਕਵਾ ਦਿੱਤਾ ਗਿਆ, ਉਸ ਤੋਂ ਬਾਅਦ ਥਾਣੇ ਦਾ ਘਿਰਾਓ ਕੀਤਾ ਗਿਆ ਤੇ ਥਾਣੇ ਦੇ ਬਾਹਰੋਂ ਵੀ ਹੁਣ ਧਰਨਾ ਚੁਕਵਾ ਦਿੱਤਾ ਗਿਆ। ਪੁਲਿਸ ਦੇ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਖਦੇੜ ਦਿੱਤਾ ਗਿਆ। ਤੇ ਉਧਰ ਗੁਰੂ ਨਗਰੀ ਅੰਮ੍ਰਿਤਸਰ 'ਚ ਹੋਣ ਵਾਲੀ ਗੇ ਪਰੇਡ ਦਾ ਵਿਰੋਧ ਸ਼ੁਰੂ ਹੋ ਗਿਆ। ਸਿੱਖ ਆਗੂ ਪਰਮਜੀਤ ਸਿੰਘ ਅਕਾਲੀ ਨੇ ਵਿਰੋਧ ਜਤਾਇਆ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਦੇ ਵਿੱਚ ਅਸੀਂ ਗੇ ਪਰੇਡ ਨਹੀਂ ਹੋਣ ਦੇਵਾਂਗੇ। ਪ੍ਰਸ਼ਾਸਨ ਨੂੰ ਪ੍ਰੋਗਰਾਮ ਅੰਮ੍ਰਿਤਸਰ 'ਚ ਨਾ ਹੋਣ ਕਰਵਾਉਣ ਦੀ ਅਪੀਲ ਕੀਤੀ ਗਈ ਹੈ ਕਿ ਨਾ ਹੋਣ ਦਿੱਤਾ ਜਾਵੇ। ਅੰਮ੍ਰਿਤਸਰ ਦੇ ਵਿੱਚ ਸਤਾਈ ਅਪ੍ਰੈਲ ਨੂੰ ਗੇ ਪਰੇਡ ਰੱਖੀ ਗਈ ਹੈ ਅਤੇ ਸੋਸ਼ਲ ਮੀਡੀਆ ਤੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਸਤਾਈ ਅਪ੍ਰੈਲ ਨੂੰ ਪੰਜ ਵਜੇ ਰੋਜ਼ ਗਾਰਡਨ, ਜੋ ਅੰਮ੍ਰਿਤਸਰ ਦਾ ਰੋਜ਼ ਗਾਰਡਨ ਹੈ, ਉੱਥੇ ਇਹ ਗੇ ਪਰੇਡ ਹੋਵੇਗੀ। ਤੇ ਹੁਣ ਜੋ ਸਿੱਖ ਆਗੂ ਨੇ ਪਰਮਜੀਤ ਸਿੰਘ ਅਕਾਲੀ, ਨਿਹੰਗ ਸਿੰਘ ਵੀ ਨੇ, ਇਹਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ। ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਅੰਮ੍ਰਿਤਸਰ ਇੱਕ ਗੁਰੂ ਨਗਰੀ ਹੈ ਤੇ ਇੱਥੇ ਗੇ ਪਰੇਡ ਨਹੀਂ ਹੋਣ ਦੇਵਾਂਗੇ। ਪ੍ਰਸ਼ਾਸਨ ਨੂੰ ਵੀ ਕਿਹਾ ਕਿ ਇੱਥੇ ਗੇ ਪਰੇਡ ਹੋਣ ਤੋਂ ਰੋਕੀ ਜਾਵੇ।
ਅੰਮ੍ਰਿਤਸਰ ਸਾਹਿਬ ਵਿਖੇ ਗੇ ਪਰੇਡ ਹੋ ਰਹੀ ਆ। ਸਾਡੇ ਵੱਲੋਂ ਸਖਤ ਸ਼ਬਦਾਂ ਵਿੱਚ ਚੇਤਾਵਨੀ ਆ, ਜਿਹੜੇ ਲੋਕ ਇਹ ਕਰ ਰਹੇ ਨੇ, ਕਰਵਾ ਰਹੇ ਨੇ, ਬਿਲਕੁਲ ਇਹ ਗੇ ਪਰੇਡ ਅੰਮ੍ਰਿਤਸਰ ਸਾਹਿਬ ਵਿਖੇ ਨਹੀਂ ਹੋਊਗੀ, ਨਹੀਂ ਹੋਣ ਦਿੱਤੀ ਜਾਊਗੀ। ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਇਹ ਤੁਹਾਡੀਆਂ ਡਿਊਟੀਆਂ ਨੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਜਿੱਥੇ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੋਲਿਆ, ਅਜਿਹੀ ਪਵਿੱਤਰ ਪੰਜਾਬ ਦੀ ਧਰਤੀ ਦੇ ਉੱਤੇ ਅਜਿਹਾ ਗੰਦ ਅਸੀਂ ਨਾ ਪੈਣ ਦਿੱਤਾ ਸੀ, ਨਾ ਪੈਣ ਦੇਵਾਂਗੇ। ਸੋ ਪ੍ਰਸ਼ਾਸਨ ਨੂੰ ਪਹਿਲਾਂ ਬੇਨਤੀ ਹੈ ਕਿ ਬਿਨਾਂ ਦੇਰੀ ਕੀਤਿਆਂ ਸਤਾਈ ਅਪ੍ਰੈਲ ਨੂੰ ਹੋ ਰਹੇ ਇਸ ਗੇ ਪਰੇਡ ਨੂੰ ਰੋਕਿਆ ਜਾਵੇ। ਅਸੀਂ ਆਪਣੇ ਵੱਲੋਂ ਇਹ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਆ, ਇਹ ਫਰਜ਼ ਪ੍ਰਸ਼ਾਸਨ ਦਾ ਬਣਦਾ, ਪਰ ਨਹੀਂ ਤੇ ਫਿਰ ਅਸੀਂ ਇਹਨੂੰ ਆਪ ਰੋਕਾਂਗੇ। ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹ ਗੰਦ ਪੰਜਾਬ ਦੀ ਧਰਤੀ ਤੇ, ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਰਗੇ ਪਵਿੱਤਰ ਧਰਤੀ ਤੇ ਨਹੀਂ ਪੈਣ ਦੇਵਾਂਗੇ। ਇਸ ਗੇ ਪਰੇਡ ਨੂੰ ਬਿਨਾਂ ਦੇਰ ਕੀਤਿਆਂ ਕੈਂਸਲ ਕੀਤਾ ਜਾਵੇ। ਜਿਹੜੇ ਲੋਕ ਇਹਨੂੰ ਕਰ ਰਹੇ ਨੇ ਤੇ ਕਰਵਾ ਰਹੇ ਨੇ, ਉਹਨਾਂ ਨੂੰ ਇਹ ਚੇਤਾਵਨੀ ਹੈ ਕਿ ਬਿਨਾਂ ਦੇਰ ਕੀਤਿਆਂ ਤੁਸੀਂ ਇਹ ਪ੍ਰੋਗਰਾਮ ਕੈਂਸਲ ਕਰ ਦਿਓ, ਨਹੀਂ ਤੇ ਮਹਾਰਾਜ ਕਿਰਪਾ ਕਰਨ, ਅਸੀਂ ਮਹਾਰਾਜ ਸਾਡੇ ਕੋਲ ਜਿਵੇਂ ਵੀ ਸੇਵਾ ਲੈਣਗੇ, ਇਸ ਗੇ ਪਰੇਡ ਨੂੰ ਬਿਲਕੁਲ ਵੀ ਜਿਹੜਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਰੋਕਾਂਗੇ। ਜੇਕਰ ਤੁਸੀਂ ਪ੍ਰੇਮ ਪਿਆਰ ਨਾਲ ਰੋਕ ਲਓਗੇ ਤੇ ਬੜੀ ਚੜ੍ਹਦੀ ਕਲਾ ਵਾਲੀ ਗੱਲ ਆ, ਨਹੀਂ ਤੇ ਫਿਰ ਮਹਾਰਾਜ ਕਿਰਪਾ ਕਰਨ, ਜਿਵੇਂ ਤੁਹਾਨੂੰ ਠੀਕ ਲੱਗੂਗਾ ਉੱਦਾਂ ਰੋਕ ਲਾਂਗੇ, ਪਰ ਅਸੀਂ ਇਹ ਗੇ ਪਰੇਡ ਅੰਮ੍ਰਿਤਸਰ ਸਾਹਿਬ ਵਿਖੇ ਨਹੀਂ ਹੋਣ ਦੇਵਾਂਗੇ।